ਹੋਵੋਗੇ। ਅੱਜ ਆਪਾਂ ਇੱਕ ਇਹੋ ਜਿਹੀ ਪੁਸਤਕ ਤੇ ਮੱਦੇਨਜ਼ਰ ਰੱਖਦੇ ਹੋਏ ਇੱਕ ਆਪਾਂ ਲਾਈਵ ਹੋਏ ਹਾਂ ਅੱਜ। ਪੁਸਤਕ ਵੀ ਤੁਹਾਨੂੰ ਤੁਹਾਡੇ ਤੱਕ ਸਾਂਝੀ ਕਰਦੇ ਹਾਂ, ਕਿਹੜੀ ਪੁਸਤਕ ਹੈ। ਇਹ ਪੁਸਤਕ ਦਾ ਨਾਂ ਜੀ ਦੇਖ ਸਕਦੇ ਹੋ ਤੁਸੀਂ, 40 ਦਿਨ, ਧੁੱਗਾ ਗੁਰਪ੍ਰੀਤ ਜੀ ਦੀ ਲਿਖੀ ਹੋਈ ਹੈ ਜੀ। ਬਹੁਤ ਸੋਹਣੀ ਪੁਸਤਕ ਹੈ। ਇਹਦੇ ਵਿੱਚੋਂ ਆਪਾਂ ਜੇ ਪੜ੍ਹਦੇ ਹਾਂ ਤਾਂ ਬਹੁਤ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈਗਾ, ਬਹੁਤ ਕੁਛ ਆਪਾਂ ਨੂੰ ਹਾਸਿਲ ਹੁੰਦਾ ਹੈਗਾ। ਇਹ ਕਿਤਾਬ ਆਪਾਂ ਪੜ੍ਹਾਂਗੇ ਜਦੋਂ ਆਪਾਂ ਇਹ ਕਿਤਾਬ ਪੜ੍ਹਾਂਗੇ, ਬਹੁਤ ਸੋਹਣੀ ਕਿਤਾਬ ਲਿਖੀ ਹੋਈ ਹੈ ਜੀ। ਆਪਾਂ ਸੁਣਾਉਂਦੇ ਹਾਂ ਤੁਹਾਨੂੰ। ਇਹਦੇ ਵਿੱਚ ਜਿਵੇਂ ਆਪਾਂ ਦੇਖੀਏ ਤਾਂ 40 ਦਿਨਾਂ ਦੇ ਪ੍ਰਤੀ ਲਿਖੀ ਹੋਈ ਹੈ ਵੀ ਇਹ 40 ਦਿਨਾਂ ਦੇ ਵਿੱਚ ਵਿੱਚ ਵੀ ਇੱਕ ਤਾਂ ਤੁਹਾਨੂੰ ਮੈਂ ਦੱਸਦਾ ਸਾਰਾ, ਇੱਕ ਮਿੰਟ। ਇਹ ਕਿਤਾਬ ਹੈ ਜਿਹੜੀ ਜੀ, ਇਹ 40 ਦਿਨ ਲਿਖੀ ਹੋਈ ਹੈ, ਕੇਸਰ ਤੇ ਫਕੀਰ ਦੀ ਯਾਤਰਾ ਦੇ ਅਧੀਨ ਲਿਖੀ ਹੋਈ ਹੈ ਸਾਰੀ। ਇਹਦੇ ਉੱਤੇ ਸਭ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਕਿਤਾਬ ਹੈ। ਹੁਣ ਸਾਰੀ ਆਪਾਂ ਤੁਹਾਨੂੰ ਪਹਿਲੇ ਦਿਨ ਬਾਰੇ ਸਾਰਾ ਦੱਸਦੇ ਹਾਂ। ਆਹ ਸੀ ਦੇ ਉੱਪਰ ਦਿਨ ਪਹਿਲਾ। ਬਹੁਤ ਸੋਹਣੀ ਪੁਸਤਕ ਹੈ ਜੀ ਸਾਰੀ, ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਹੋਇਆ ਜਿਹੜਾ, ਕੁਝ ਵੀ ਅਚਾਨਕ ਨਹੀਂ ਹੁੰਦਾ, ਸਾਨੂੰ ਸਮਝਣ ਵਿੱਚ ਹੀ ਦੇਰ ਹੁੰਦੀ ਹੈ। ਨਾ ਸੁੱਖ ਰਹਿੰਦਾ ਨਾ ਦੁੱਖ ਰਹਿੰਦਾ, ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ। ਬਹੁਤ ਸੋਹਣੀਆਂ ਚੀਜ਼ਾਂ ਇਹਦੇ ਵਿੱਚ ਲਿਖੀਆਂ ਹੋਈਆਂ ਨੇ ਜੋ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਣ ਨੂੰ ਕੰਮ ਆਉਂਦੀਆਂ ਨੇ। ਬਹੁਤ ਸੋਹਣਾ ਧੁੱਗਾ ਗੁਰਪ੍ਰੀਤ ਜੀ ਨੇ ਲਿਖਿਆ ਹੋਇਆ, ਜੋ ਕਿ ਹੁਣ ਅਮਰੀਕਾ ਦੇ ਵਿੱਚ ਡਾਕਟਰ ਨੇ। ਚਲੋ ਹੁਣ ਆਪਾਂ ਸਾਰੀ ਸਟਾਰਟ ਕਰਦੇ ਹਾਂ। ਦੇਖੋ, ਇਹਦੇ ਵਿੱਚ ਲਿਖਿਆ ਹੋਇਆ, ਉਦਾਸੀਆਂ ਸਾਧੂਆਂ ਦੀ ਇਹ ਕੁਟੀਆ ਥੇਹ ਦੀ ਸਭ ਤੋਂ ਉੱਚੀ ਜਗ੍ਹਾ ਦੇ ਚੜ੍ਹਦੇ ਪਾਸੇ ਢਲਾਣ ਤੇ ਬਣੀ ਹੋਈ ਸੀ। ਉੱਥੇ ਪਹੁੰਚਣ ਲਈ ਇੱਕ ਡੰਡੀ ਬਣੀ ਹੋਈ ਸੀ, ਜੋ ਇੱਕ ਸੰਘਣੀ ਝਿੜੀ ਦੇ ਵਿੱਚੋਂ ਵਿੱਚੀ ਲੰਘਦੀ ਸੀ। ਇਸ ਝਿੜੀ ਵਿੱਚ ਸ਼ਰੀਂਹ, ਸੁਹਜਣਾ, ਤੂਤ, ਟਾਹਲੀ, ਡੇਕ, ਬਾਂਸ, ਜਾਮਣ, ਅੰਬ ਅਤੇ ਬੇਰੀਆਂ ਦੇ ਦਰੱਖਤ ਆਪਣੀ ਗੂੜ੍ਹੀ ਛਾਂ ਨਾਲ ਦਿਨੇ ਹੀ ਹਨੇਰਾ ਕਰੀ ਰੱਖਦੇ। ਇਹਨਾਂ ਦਰੱਖਤਾਂ ਤੇ ਚਿੜੀਆਂ, ਕਾਂ, ਘੁੱਗੀਆਂ, ਕਬੂਤਰਾਂ, ਤੋਤੇ, ਸ਼ਾਰਕਾਂ ਅਤੇ ਚੱਕੀਰਾਹੇ ਸਾਰਾ ਦਿਨ ਇੰਜ ਚੀਕ ਚਿਹਾੜਾ ਪਾ ਰੱਖਦੇ, ਜਿਵੇਂ ਕੋਈ ਅਣਸੁਲਝਿਆ ਮਸਲਾ ਸੁਲਝਾ ਰਹੇ ਹੋਣ। ਹੁਣ ਆਪਾਂ ਪਹੁੰਚੇ ਜੀ ਦੂਜੇ ਪੇਜ ਉੱਪਰ।
ਕੁਟੀਆ ਦੇ ਇੱਕ ਪਾਸੇ ਵੱਡਾ ਬੋਹੜ ਦਾ ਦਰੱਖਤ ਸੀ, ਜਿਸ ਦੀਆਂ ਲਮਕਦੀਆਂ ਜੜ੍ਹਾਂ ਵੇਖ ਕੇ ਇੰਜ ਲੱਗਦਾ ਸੀ ਜਿਵੇਂ ਉਹ ਇਸ ਝਿੜੀ ਦੇ ਪਰਿਵਾਰ ਦਾ ਕੋਈ ਵਡੇਰਾ ਬਜ਼ੁਰਗ ਹੋਵੇ। ਕੁਟੀਆ ਦੇ ਦੂਸਰੇ ਪਾਸੇ ਹਲਟੀ ਸੀ, ਜਿਸ ਨੂੰ ਹੱਥ ਨਾਲ ਹੀ ਗੇੜਿਆ ਜਾਂਦਾ ਸੀ। ਆਏ ਗਏ ਤੇ ਜਾਨਵਰਾਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਇਸੇ ਹਲਟੀ ਤੋਂ ਹੀ ਹੁੰਦਾ ਸੀ। ਬਹੁਤ ਸੋਹਣਾ ਲਿਖਿਆ ਹੋਇਆ ਧੁੱਗਾ ਗੁਰਪ੍ਰੀਤ ਜੀ ਨੇ ਜੀ। ਕੁਟੀਆ ਦੇ ਸਾਹਮਣੇ ਥਾਂ ਸਾਫ਼ ਕਰਕੇ ਇੱਕ ਵਿਹੜਾ ਬਣਾਇਆ ਹੋਇਆ ਸੀ, ਜਿੱਥੇ ਸਾਰਾ ਦਿਨ ਮੋਰ ਤੇ ਹੋਰ ਪੰਛੀ ਤੁਰੇ ਫਿਰਦੇ। ਮੋਰ ਤਾਂ ਕਈ ਵਾਰ ਕੁਟੀਆ ਦੇ ਅੰਦਰ ਵੀ ਆ ਜਾਂਦੇ। ਗੁਫਾ ਵਰਗੀ ਕੁਟੀਆ ਦਾ ਤੰਗ ਜਿਹਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਸੀ। ਕੇਸਰ ਥੇਹ ਦੀ ਚੜ੍ਹਾਈ ਚੜ੍ਹ ਕੇ ਸਾਹ ਲੈਣ ਲਈ ਰੁਕ ਗਿਆ। ਲੰਬੀ ਦਾੜ੍ਹੀ ਵਾਲਾ ਫ਼ਕੀਰ ਕਬੂਤਰਾਂ ਤੇ ਚਿੜੀਆਂ ਨੂੰ ਦਾਣੇ ਪਾ ਰਿਹਾ ਸੀ। ਉਸ ਦੀ ਆਹਟ ਸੁਣ ਕੇ ਫ਼ਕੀਰ ਨੇ ਕਿਹਾ, "ਆ ਗਿਆ ਬਈ ਜੁਆਨਾ, ਬਹਿ ਜਾ।" ਬਹੁਤ ਸੋਹਣਾ ਲਿਖਿਆ ਹੋਇਆ ਜੀ। ਫ਼ਕੀਰ ਨੇ ਉਸ ਨੂੰ ਭੁੱਜੇ ਛੋਲਿਆਂ ਦੀ ਮੁੱਠ ਦਿੱਤੀ। ਹਲਟੀ ਗੇੜ ਕੇ ਮਸ਼ਕ ਵਿੱਚ ਤਾਜ਼ਾ ਪਾਣੀ ਭਰਿਆ ਅਤੇ ਹੌਲੀ-ਹੌਲੀ ਥੇਹ ਤੋਂ ਥੱਲੇ ਵੱਲ ਨੂੰ ਤੁਰ ਪਿਆ। ਕੇਸਰ ਵੀ ਫ਼ਕੀਰ ਦੇ ਪਿੱਛੇ-ਪਿੱਛੇ ਹੋ ਤੁਰਿਆ। ਕੇਸਰ ਨੇ ਆਪਣਾ ਡੱਬੀਆਂ ਵਾਲਾ ਪਰਨਾ ਖੋਲ੍ਹ ਕੇ ਦੁਬਾਰਾ ਸਿਰ 'ਤੇ ਬੰਨ੍ਹ ਲਿਆ। ਦਿਨ ਦੇ ਚਾਨਣ ਵਿੱਚ ਉਸ ਨੂੰ ਆਪਣਾ ਕੁੜਤਾ-ਪਜਾਮਾ ਥੋੜ੍ਹਾ ਮੈਲਾ ਲੱਗਿਆ। ਦੂਸਰਾ ਧੋਤਾ ਹੋਇਆ ਕੁੜਤਾ-ਪਜਾਮਾ ਉਸ ਦੇ ਝੋਲੇ ਵਿੱਚ ਹੀ ਸੀ। ਸੱਜੇ ਹੱਥ ਨਾਲ ਆਪਣਾ ਝੋਲਾ ਉਸ ਨੇ ਖੱਬੇ ਮੋਢੇ 'ਤੇ ਟੰਗ ਲਿਆ। ਫ਼ਕੀਰ 65 ਕੁ 70 ਸਾਲ ਦਾ ਸੀ, ਕੁੱਲ ਦਾ ਬਜ਼ੁਰਗ ਸੀ, ਪਰ ਉਸ ਦੀ ਚਾਲ-ਢਾਲ ਕਾਫ਼ੀ ਚੁਸਤ ਸੀ। ਗੋਡਿਆਂ ਤੋਂ ਨੀਵੇਂ ਭਗਵੇ ਚੋਲੇ ਵਿੱਚ ਫ਼ਕੀਰ ਦਾ ਕੱਦ ਕਾਫ਼ੀ ਲੰਮਾ ਲੱਗ ਰਿਹਾ ਸੀ। ਫ਼ਕੀਰ ਦੇ ਹੱਥ ਵਿੱਚ ਇੱਕ 5 ਕੁ ਫੁੱਟ ਦਾ ਡੰਡਾ ਸੀ, ਜੋ ਸਿਰੇ ਤੋਂ ਥੋੜ੍ਹਾ ਮੁੜਿਆ ਹੋਇਆ ਸੀ। ਗਲ 'ਚ ਚਿੱਟਾ ਘਸ਼ਮੈਲਾ ਜਿਹਾ ਪਰਨਾ, ਸੱਜੇ ਮੋਢੇ 'ਤੇ ਭੁੱਜੇ ਛੋਲਿਆਂ ਵਾਲੀ ਪੋਟਲੀ ਅਤੇ ਖੱਬੇ 'ਤੇ ਪਾਣੀ ਦੀ ਮਸ਼ਕ ਪਾ ਕੇ ਫ਼ਕੀਰ ਹੱਥ ਵਿੱਚ ਡੰਡਾ ਫੜ ਕੇ ਬੜੀ ਸਹਿਜਤਾ ਨਾਲ ਤੁਰ ਰਿਹਾ ਸੀ। "ਆਪਾਂ ਸੂਰਜ ਸਿਰ 'ਤੇ ਆਉਣ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਪੈਂਡਾ ਕੱਢ ਲਈਏ। ਜੇ ਥੱਕ ਗਿਆ ਤਾਂ ਦੱਸ ਦੇਵੀਂ ਗੱਭਰੂਆ, ਥੋੜ੍ਹੀ ਦੇਰ ਰੁਕ ਜਾਵਾਂਗੇ।" ਫ਼ਕੀਰ ਨੇ ਚੁੱਪਚਾਪ ਮਗਰ ਤੁਰੇ ਆਉਂਦੇ ਕੇਸਰ ਨੂੰ ਕਿਹਾ। "ਹੂੰ।" ਉਸ ਨੇ ਨੀਵੀਂ ਪਾਈ ਹੀ ਜਵਾਬ ਦਿੱਤਾ। ਬੇਬੇ ਉੱਠ ਗਈ ਹੋਵੇਗੀ। ਉਹ ਸੋਚ ਰਿਹਾ ਸੀ, ਕੱਲ੍ਹ ਨੂੰ ਅੱਜ ਤੱਕ ਕਿੰਨਾ ਕੁਝ ਵਾਪਰ ਗਿਆ ਸੀ। ਮਨ ਵਿੱਚ ਘਬਰਾਹਟ ਵੀ ਸੀ, ਪਰ ਲੰਮੀ ਦਾੜ੍ਹੀ ਵਾਲੇ ਫ਼ਕੀਰ ਉੱਤੇ ਰੱਜ ਵਰਗਾ ਭਰੋਸਾ ਵੀ ਸੀ। ਜੇ ਬਾਪੂ ਨੂੰ ਮੈਨੂੰ ਨਾ ਪੁੱਛਿਆ ਤਾਂ 10 ਸਾਲਾਂ 'ਚ ਮੈਂ ਕਿੰਨਾ ਵੱਡਾ ਹੋ ਗਿਆ ਹਾਂ। ਬੇਬੇ ਤੋਂ ਵੀ ਦੋ ਗਾਲ੍ਹਾਂ ਲਵਾਂ, ਸੋਚਦਿਆਂ ਕੇਸਰ ਨੇ ਗਲੇ 'ਚ ਪਾਏ ਚਾਂਦੀ ਦੇ ਟਕੇ ਵਾਲੇ ਤਾਵੀਜ਼ 'ਤੇ ਹੱਥ ਫੇਰਿਆ। ਬੇਬੇ ਨੇ ਦੱਸਿਆ ਸੀ ਕਿ ਤਵੀਤ ਬਾਪੂ ਨੇ ਉਸ ਦੀ ਪਹਿਲੀ ਲੋਹੜੀ 'ਤੇ ਪਾਇਆ ਸੀ। ਇਸ ਦੀ ਕਾਫ਼ੀ ਡੋਰੀ ਬੇਬੇ ਨੇ ਆਪ ਵੱਟੀ ਸੀ। ਹੁਣ ਵੀ ਉਹ ਹਰ ਸਾਲ ਨਵਾਂ ਕਾਲਾ ਧਾਗਾ ਵੱਟ ਕੇ ਪਾ ਦਿੰਦੀ। ਇਹੋ ਤਾਂ ਰਹਿ ਗਈ ਸੀ ਬਾਪੂ ਦੀ ਆਖ਼ਰੀ ਨਿਸ਼ਾਨੀ। ਇਸ ਨੂੰ ਵੇਖ ਕੇ ਬਾਪੂ ਮੈਨੂੰ ਪਛਾਣ ਲਵੇਗਾ ਤੇ ਘੁੱਟ ਕੇ ਜੱਫੀ ਪਾ ਲਵੇਗਾ, ਉਸਨੇ ਧੜਕਦੇ ਦਿਲ ਵਿੱਚ ਸੋਚਿਆ। ਕੀ ਸੋਚ ਰਿਹਾ ਸੀ ਗੱਭਰੂਆ? ਫ਼ਕੀਰ ਨੇ ਕੇਸਰ ਨੂੰ ਵੇਖਦਿਆਂ ਕਿਹਾ, ਚਿੰਤਾ ਨਾ ਕਰੀਂ, ਸਭ ਕੁਝ ਰੱਬ ਦੀ ਬਣਾਈ ਬਿਉਂਤ ਮੁਤਾਬਿਕ ਤੇ ਉਸ ਦੀ ਰਜ਼ਾ ਵਿੱਚ ਹੀ ਚੱਲ ਰਿਹਾ ਹੈ। ਆਹ ਲੈ, ਇਹ ਪੱਥਰ ਆਪਣੀ ਜੇਬ ਵਿੱਚ ਰੱਖ ਲੈ। ਉਸ ਨੇ ਕੇਸਰ ਨੂੰ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਪੱਥਰ ਦਿੱਤਾ। ਕੇਸਰ ਨੇ ਚਮਕਦੇ ਕਾਲਾ ਪੱਥਰ ਹੱਥ ਵਿੱਚ ਫੜ ਕੇ ਵੇਖਿਆ ਤੇ ਆਪਣੀ ਜੇਬ ਵਿੱਚ ਪਾ ਲਿਆ। ਆਹ ਦੂਸਰਾ ਪੱਥਰ ਮੈਂ ਤੈਨੂੰ ਯਾਤਰਾ ਖ਼ਤਮ ਹੋਣ ਤੋਂ ਬਾਅਦ ਦਿਆਂਗਾ। ਫ਼ਕੀਰ ਨੇ ਹੱਥ ਵਿੱਚ ਫੜਿਆ ਇੱਕ ਚਿੱਟਾ ਪੱਥਰ ਕੇਸਰ ਨੂੰ ਦਿਖਾਉਂਦਿਆਂ ਕਿਹਾ, ਜਦੋਂ ਵੀ ਕਦੇ ਕੁਝ ਸਮਝ ਨਾ ਆਵੇ ਤਾਂ ਇਹ ਦੋਵੇਂ ਪੱਥਰ ਹੱਥਾਂ 'ਚ ਫੜ ਕੇ ਧਿਆਨ ਲਾਵੀਂ, ਪਰਮਾਤਮਾ ਤੈਨੂੰ ਆਪਣੇ ਆਪ ਸੋਝੀ ਦੇਵੇਗਾ। ਫ਼ਕੀਰ ਦੇ ਬੋਲ ਕੇਸਰ ਨੂੰ ਭਰਵਾਸ ਦੇ ਰਹੇ ਸਨ। ਕੇਸਰ ਅੱਠਵੀਂ ਪਾਸ ਕਰਨ ਤੋਂ ਬਾਅਦ ਮੁੜ ਸਕੂਲ ਨਹੀਂ ਸੀ ਗਿਆ। ਉਹ ਫ਼ੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਬੇਬੇ ਨੂੰ ਉਸ ਦਾ ਵਿਆਹ ਕਰਨ ਦੀ ਕਾਹਲੀ ਸੀ। ਅਗਲੀ ਵਿਸਾਖੀ ਨੂੰ ਪੁੱਤ ਤੂੰ 18 ਸਾਲਾਂ ਦਾ ਹੋ ਜਾਣਾ, ਬੇਬੇ ਨੇ ਕਿਹਾ ਸੀ। ਨਾਲੇ ਸਾਡੇ ਰਿਵਾਜ ਆ, ਮੁੰਡਾ 18 ਤੇ ਕੁੜੀ 16 ਤੋਂ ਨਹੀਂ ਟੱਪਣ ਦਿੰਦੇ। ਇਹੀ ਤਾਂ ਉਮਰ ਹੁੰਦੀ ਆ ਵਿਆਹ ਦੀ। ਪਿਛਲੇ 2-3 ਸਾਲ ਤੋਂ ਉਹ ਬੱਸ ਖੇਤ ਦੇ ਡੰਗਰ ਹੀ ਸੰਭਾਲਦਾ ਸੀ। ਖੇਤੀ ਨਾਲ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਰੋਹੀ ਵਾਲੇ ਸੱਤ ਖੇਤਾਂ ਵਿੱਚ ਕਣਕ, ਮੱਕੀ, ਕਮਾਦ ਤੇ ਰੱਕੜ ਵਾਲੇ ਚਾਰ ਖੇਤਾਂ ਵਿੱਚ ਡੰਗਰਾਂ ਦਾ ਚਾਰਾ, ਨਿਆਈ ਵਾਲਾ ਖੇਤ ਤਾਂ ਤੂੜੀ ਦੇ ਕੁੱਪ, ਗੋਹੇ ਕੂੜੇ ਅਤੇ ਬਾਲਣ ਰੱਖਣ ਦੇ ਕੰਮ ਹੀ ਆਉਂਦਾ ਸੀ। ਛੋਟੇ ਜਿਹੇ ਘਰ ਵਿੱਚ ਉਸ ਦੀ ਦੁਨੀਆ ਬੱਸ ਬੇਬੇ ਸੀ ਜਾਂ ਅੰਦਰਲੀ ਬੈਠਕ ਵਿੱਚ ਟੰਗੀਆਂ ਬਾਪੂ ਤੇ ਮਾਂ ਦੀਆਂ ਪੁਰਾਣੀਆਂ ਤਸਵੀਰਾਂ, ਜੋ ਉਹਨਾਂ ਨੇ ਸਾਹਿਬ ਤੋਂ ਵਿਸਾਖੀ ਤੋਂ ਖਿਚਵਾਈਆਂ ਸਨ। ਦਿਨ ਢਲ ਰਿਹਾ ਸੀ। ਫਕੀਰ ਨੇ ਇੱਕ ਉੱਚੇ ਅਤੇ ਪੱਧਰੇ ਥਾਂ ਵੱਲ ਇਸ਼ਾਰਾ ਕਰਦਿਆਂ ਕਿਹਾ, "ਅੱਜ ਰਾਤ ਡੇਰਾ ਇੱਥੇ ਹੀ ਲਾ ਲੈਂਦੇ ਆਂ।" ਫਿਰ ਉਸ ਨੇ ਆਪਣੇ ਡੰਡੇ ਨਾਲ ਡਿੱਗੇ ਪੱਤਿਆਂ ਨੂੰ ਇੱਕ ਪਾਸੇ ਕਰਕੇ ਇੱਕ ਲੋਈ ਕੱਢੀ ਤੇ ਭੁੰਜੇ ਵਿਛਾ ਦਿੱਤੀ। ਕੇਸਰ ਨੇ ਉਸ ਦੀ ਪਲਟੀ ਪਾਣੀ ਵਾਲੀ ਮਸ਼ਕ ਅਤੇ ਆਪਣਾ ਝੋਲਾ ਇੱਕ ਪਾਸੇ ਟਿਕਾ ਦਿੱਤੇ। "ਸਾਈਂ ਜੀ, ਲਿਆਓ, ਮੈਂ ਤੁਹਾਡੀਆਂ ਲੱਤਾਂ ਘੁੱਟ ਦੇਵਾਂ, ਥੱਕ ਗਏ ਹੋਵੋਗੇ," ਕੇਸਰ ਨੇ ਫ਼ਕੀਰ ਕੋਲ ਬੈਠਦਿਆਂ ਕਿਹਾ। "ਤੇਰਾ ਨਾਂ ਕੀ ਐ, ਗੱਭਰੂਆ?" ਫ਼ਕੀਰ ਨੇ ਲੰਮੇ ਪੈਂਦਿਆਂ ਪੁੱਛਿਆ। ਉਸ ਵੱਲ ਵੇਖ ਕੇ ਕੇਸਰ ਨੇ ਜਵਾਬ ਦਿੱਤਾ, "ਤੂੰ ਆਪਣੇ ਨਾਮ ਵਾਂਗ ਕੇਸਰ ਹੀ ਹੈਂ। ਬੜੀ ਲਿਆਕਤ ਸਿਖਾਈ ਹੈ ਤੈਨੂੰ ਤੇਰੇ ਘਰਦਿਆਂ ਨੇ, ਤੂੰ ਦੁਨੀਆਂ 'ਚ ਕੇਸਰ ਵਾਂਗ ਹੀ ਮਹਿਕ ਵੰਡੇਂਗਾ।" ਉਸ ਨੇ ਕੇਸਰ ਦਾ ਸਿਰ ਪਲੋਸ ਕੇ ਕਿਹਾ ਤੇ ਲੰਮਾ ਪੈ ਗਿਆ। ਕੇਸਰ ਫ਼ਕੀਰ ਦੇ ਪੈਰ ਹੌਲੀ-ਹੌਲੀ ਘੁੱਟਣ ਲੱਗਿਆ। ਫ਼ਕੀਰ ਨੇ ਹੱਥ ਜੋੜੇ ਹੋਏ ਸਨ। ਉਸ ਨੇ ਪਾਠ ਕਰਨਾ ਸ਼ੁਰੂ ਕੀਤਾ, "ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ।" ਖੁੱਲ੍ਹੇ ਆਕਾਸ਼ ਦੀ ਛੱਤ ਥੱਲੇ ਲੰਮੇ ਪਏ ਕੇਸਰ ਨੂੰ ਇਹ ਦੁਨੀਆ ਆਪਣੇ ਪਿੰਡ ਨਾਲੋਂ ਬਹੁਤ ਅਲੱਗ ਲੱਗੀ। ਰੁਮਕਦੀ ਪੌਣ, ਟਿੱਬਿਆਂ ਦੇ ਪਰਛਾਵੇਂ ਅਤੇ ਜੁਗਨੂੰਆਂ ਦੀ ਟਿਮਟਿਮਾਹਟ ਨੇ ਉਸ ਦੇ ਦਿਲ ਨੂੰ ਇੱਕ ਅਜੀਬ ਜਿਹਾ ਸਕੂਨ ਦਿੱਤਾ। ਰਾਤ ਹੋਰ ਸੰਘਣੀ ਹੋ ਰਹੀ ਸੀ। ਨਾਲ ਵਗਦੇ ਰਾਹ 'ਤੇ ਜਾ ਰਿਹਾ ਕੋਈ ਰਾਹੀ ਗਾ ਰਿਹਾ ਸੀ। ਕੋਇਲ ਦੀ ਰਾਗਣੀ, ਕੋਇਲ ਦੀ ਰਾਗਣੀ ਤੇ ਬਿਰਹੋਂ ਦੇ ਸਾਜ਼ ਨੂੰ, ਕੱਲਾ ਬਹਿ ਕੇ ਸੁਣ ਕਦੇ ਰੂਹ ਦੀ ਆਵਾਜ਼ ਨੂੰ। ਬਹੁਤ ਸੋਹਣਾ ਲਿਖਿਆ ਹੋਇਆ ਜੀ, ਇਹ ਗੁਰਪ੍ਰੀਤ ਧੁੱਗਾ ਦੀ ਬਣੀ ਹੋਈ ਹੈ। ਦੇਖ ਸਕਦੇ ਹੋ ਤੁਸੀਂ, 40 ਦਿਨ ਪੁਸਤਕ ਹੈ। ਸਾਰੇ ਜਾਣੇ ਇਸ ਪੁਸਤਕ ਨੂੰ ਜ਼ਰੂਰ ਖਰੀਦੋ। ਬਹੁਤ ਕੁਛ ਇਹਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਮਿਲਦਾ। ਇਹਦੇ ਵਿੱਚ ਸਿਰਫ ਆਪਣਾ ਇੱਕ ਕੇਸਰ, ਇੱਕ ਸਾਧੂ ਦੇ ਉੱਪਰ ਸਾਰੀ ਇਹ ਕਿਤਾਬ ਹੈ ਜਿਹੜੀ ਲਿਖੀ ਹੋਈ ਹੈ। 40 ਦਿਨਾਂ ਤੇ ਨਿਰਭਰ ਕਰਦੀ ਹੈ, ਜੋ ਕਿ ਵੀ 40 ਦਿਨ ਚੱਲੂਗੀ, ਵੀ 40 ਦਿਨਾਂ ਦੇ ਵਿੱਚ ਪੜ੍ਹੀ ਜਾਊਗੀ। ਇਹਦੇ ਉੱਤੇ ਲਿਖਿਆ ਹੋਇਆ ਕੇਸਰ ਤੇ ਫਕੀਰ ਦੀ ਯਾਤਰਾ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਪੁਸਤਕ ਹੈ ਜੀ। ਸਾਰੇ ਜਾਣੇ ਇਸ ਪੁਸਤਕ ਨੂੰ ਜ਼ਰੂਰ ਖਰੀਦੋ ਤੇ ਪੜ੍ਹੋ ਇਹਨੂੰ ਵੱਧ ਤੋਂ ਵੱਧ। ਬਹੁਤ ਕੁਛ ਇਹਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਮਿਲਦਾ। ਆਪਾਂ ਰੋਜ਼ ਇਸ ਉੱਪਰ ਤਕਰੀਬਨ 8 ਤੋਂ 8 ਕੁ ਦੇ ਵਜੇ ਆਪਾਂ ਜ਼ਰੂਰ ਲਾਈਵ ਹੋਇਆ ਕਰਾਂਗੇ। ਇਸ ਕਿਤਾਬ ਦੇ ਉੱਪਰ ਆਪਾਂ ਇਹਦੇ ਹਰ ਇੱਕ ਦਿਨ ਤੱਕ, ਹਰ ਇੱਕ ਦਿਨ ਨੂੰ ਤੁਹਾਡੇ ਤੱਕ ਆਪਾਂ ਜ਼ਰੂਰ ਸਾਂਝਾ ਕਰਾਂਗੇ। ਬਾਕੀ ਸਾਰੇ ਜਾਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਜ਼ਰੂਰ ਔਨ ਰੱਖੋ। ਆਪਾਂ ਇਸ ਪੁਸਤਕ ਦੀ ਆਪਾਂ ਤੁਹਾਡੇ ਤੱਕ ਰੋਜ਼ ਵੀਡੀਓ ਸਾਂਝੀ ਕਰਿਆ ਕਰਾਂਗੇ। ਬਾਕੀ ਅੱਜ ਦੇ ਲਾਈਵ ਸਿਰਫ ਇੰਨੇ ਜੀ। ਮਿਲਦੇ ਹਾਂ ਆਪਾਂ ਕੱਲ੍ਹ ਨੂੰ 40 ਦਿਨ ਦੇ ਦੂਜੇ ਦਿਨ ਦੇ ਵਿੱਚ। ਧੰਨਵਾਦ।